ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਲੰਗਰ ਚੱਲ ਰਿਹਾ।
ਉਹ ਮੇਰੀ ਗੱਲ ਸੁਣੋ, ਸਾਰੇ ਮਿਲ ਜਾਣਗੇ ਪੈਸੇ। ਨਹੀਂ ਹੈਗੇ, ਬਾਰਾਂ ਰੁਪਏ ਬਚਿਆ ਵਾ, ਪੈਸੇ ਸਵੇਰੇ ਆ ਜਾਣੇ ਆ।
ਅੱਜ
ਸਵੇਰੇ ਦਸ ਗਿਆਰਾਂ ਵਜੇ, ਗਿਆਰਾਂ ਬਾਰਾਂ ਵਜੇ, ਸਾਢੇ ਗਿਆਰਾਂ ਬਾਰਾਂ ਪੈਸੇ ਤੇ ਆ ਜਾਣੇ ਆ।
ਪਕੌੜਿਆਂ ਦਾ ਲੰਗਰ ਚੱਲਿਆ।
ਪੈਸੇ ਕੋਲ ਥੋੜਾ ਹੁੰਦੇ ਅੱਜ ਕੱਲ, ਅੱਜ ਪੈਸੇ ਖਵਾਉਣੇ ਆ ਕਿਸੇ ਕੋ ਭਲਾ।
ਸੰਗਤਾਂ ਵੇਖੋ ਛਕ ਰਹੀਆਂ ਵਾ। ਧੰਨ ਧੰਨ ਰਾਮਦਾਸ ਗੁਰ ਜਿਹਨੇ ਸਿਰਿਆ ਤੇ ਨੇ ਸਵਾਰਿਆ ਲੰਗਰ ਆ। ਪ੍ਰਧਾਨ ਸਾਹਿਬ ਦੀ ਫੋਟੋ ਪ੍ਰਗਟ ਸਿੰਘ। ਸਵੇਰ ਦੇ ਲੰਗਰ ਚੱਲ ਰਿਹਾ, ਸਬਜ਼ੀਆਂ ਬਣ ਰਹੀਆਂ ਵਾ।
ਸਵੇਰੇ ਲੈ ਲਓ ਬਾਰਾਂ ਇੱਕ ਵਜੇ ਲੈ ਲਿਓ, ਬਾਰਾਂ ਵਜੇ ਲੈ ਲਿਓ।
ਬਾਬਾ ਪ੍ਰਗਟ ਸਿੰਘ ਲੰਗਰ ਛਕ ਰਿਹਾ।
ਹਾਂ, ਨਾਲ ਪੜਦੇ ਨਾਲ ਹੀ ਲੈ ਜਾਓ ਭਾਵੇਂ।
ਹਾਲ ਵੱਡਾ ਪਾ ਦੇਵਾਂਗੇ ਅੱਜ, ਵੇਖੋ ਕਿੱਡਾ ਲੰਮਾ ਹਾਲ ਪਾਤਾ। ਕਿੰਨੇ ਫੁੱਟ ਆ ਪ੍ਰਧਾਨ ਜੀ?
ਇਹ ਪ੍ਰਧਾਨ ਜੀ ਦੱਸਣੀ ਤੁਹਾਨੂੰ। ਇਹ ਭਾਜੀ ਆਪਣਾ ਕਿੰਨਾ ਲੰਮਾ ਚੌੜਾ ਭਲਾ ਜਿਹੜਾ ਪੈ- ਸ਼ੈੱਡ? ਹਾਂਜੀ,
ਹੋਰ ਜੀ, ਕੀ ਹਾਲ?
ਇਹ ਇਹਨੂੰ ਮੇਰੇ ਖਿਆਲ ਸੱਠ ਫੁੱਟ ਆ।
ਸੱਠ ਦੇ ਆ ਨੂੰ
ਇਹਨੂੰ ਇਹਨੂੰ ਸੋਲਾਂ ਅਠਾਰਾਂ ਦਾ, ਇੱਥੇ ਅਠਾਰਾਂ ਦਾ।
ਅਠਾਰਾਂ ਅਠਾਰਾਂ ਬਾਏ ਸੱਠ ਦਾ ਜੀ ਇਹ ਬਣਿਆ ਵਾ, ਕਿਹੜਾ ਕੈਂਪ ਬਣਾਇਆ ਵਾ।
ਲੰਗਰ ਹਾਲ।
ਇਹ ਵੈਸੇ ਜਵਾਨ ਬੰਦਿਆਂ ਵਾਸਤੇ ਬਣਾਇਆ ਜੀ।
ਇਸੇ ਹੁਣ ਆਪਾਂ ਲੰਗਰ ਚੱਲਿਆ ਕਰੂਗਾ ਕਿਉਂਕਿ ਥਾਂ ਥੋੜਾ ਸੀ,
ਹਾਂ, ਲ- ਲੰਗਰ ਜਿਹੜੀ ਮੁਸ਼ਕਲ ਰਹੀ ਹੈ ਜੀ ਦੋ ਤਿੰਨ ਦਿਨ ਤੇ ਸਾਨੂੰ ਨਾ ਬਾਰਿਸ਼ ਜ਼ਿਆਦਾ ਹੋਣ ਕਰਕੇ ਲੰਗਰ ਛਕਾਉਣ ਦੀ, ਲੰਗਰ ਸਾਡਾ ਬਹੁਤ ਵੱਧ ਗਿਆ, ਵਰਤਿਆ ਹੀ ਨਹੀਂ। ਤੁਹਾਨੂੰ ਵਿਖਾਉਂਦੇ ਆ ਟੱਬ ਭਰੇ, ਇਧਰ ਆਓ। ਟੱਬ ਪਕਾਏ ਜ਼ਰੂਰ ਸੀ, ਤੁਹਾਡੇ ਵਰਤਿਆ ਹੀ ਨਹੀਂ ਗਿਆ। ਵਰਤਿਆ ਕਿਉਂ ਨਹੀਂ ਆ? ਵੀ ਬਾਰਿਸ਼ ਜ਼ਿਆਦਾ ਪੈਂਦੀ ਸੀ।
ਬਾਰਿਸ਼ ਹੁੰਦੀ ਰਹੀ, ਇਸ ਕਰਕੇ ਥਾਂ ਨਹੀਂ ਹੈਗਾ ਤੇ ਹੁਣ ਵੱਡਾ ਸ਼ੈੱਡ ਪਾਤਾ ਅੱਜ।
ਸਾਡੇ ਪ੍ਰਸ਼ਾਦ ਆਹ ਵਾਲੇ ਪ੍ਰਸ਼ਾਦੇ ਇਸ ਤਰ੍ਹਾਂ ਵੱਜੇ ਪਏ ਸਾਡੇ ਕੋਲ।
ਤੇ ਸੰਗਤਾਂ ਨੂੰ ਬੇਨਤੀ ਆ, ਪਹੁੰਚੋ ਖਨੌਰੀ ਬਾਰਡਰ ਤੇ
ਹਾਂ, ਲੰਗਰ ਛਕਾਈਏ ਤੁਹਾਨੂੰ ਤੇ ਪਕੌੜੇ ਵੀ ਕਢਾਏ ਜੋ ਅੱਜ।
ਤੇ ਰਸਤਾ ਬਸਤਾ। ਅੱਜ ਪਕੌੜੇ ਵੀ ਚੱਲੇ ਆ, ਵੇਖ ਲਓ, ਅੱਗੇ ਵਿਖਾਤੇ ਤੁਹਾਨੂੰ। ਇਹ ਪ੍ਰਧਾਨ ਸਾਹਿਬ ਆਏ ਅੱਜ ਸਵੇਰ ਦੇ ਡੇ ਸ਼ੈੱਡ ਪਾਉਣ, ਬੜੀ ਸੇਵਾ ਕੀਤੀ ਇਹਨਾਂ ਨੇ ਅੱਜ।